ਗੋਲੀ ਦੀ ਆਵਾਜ਼ ਦੇ ਨਾਲ ਕੰਬ ਉੱਠਿਆ ਜਲੰਧਰ ਰੋਡ। ਜ਼ਿਲ੍ਹਾ ਗੁਰਦਾਸਪੁਰ ਤੋਂ ਸੀਨੀਅਰ ਉਪ ਪ੍ਰਧਾਨ ਗੁੱਡੂ ਸੇਠ ਦੀ ਸ਼ੋਰੂਮ ਤੇ ਚੱਲੀ ਹੈ ਗੋਲੀ। ਦੋ ਅਣਪਛਾਤੇ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਸੀ, ਇਹ ਗੋਲੀ ਚਲਾ ਦਿੰਦੇ ਨੇ ਔਰ ਇਹ ਗੋਲੀ ਸ਼ੀਸ਼ੇ ਤੇ ਲੱਗਦੀ ਹੈ। ਪਹਿਲਾਂ ਤਾਂ ਜ਼ੋਰਦਾਰ ਆਵਾਜ਼ ਆਉਂਦੀ ਹੈ ਜਿਵੇਂ ਧਮਾਕਾ ਹੋਵੇ, ਲੇਕਿਨ ਬਾਅਦ ਦੇ ਵਿੱਚ ਸ਼ੀਸ਼ਾ ਚਕਨਾਚੂਰ ਹੋ ਕੇ ਹੇਠਾਂ ਡਿੱਗ ਜਾਂਦਾ ਹੈ ਤੇ ਜਿੰਨੇ ਵੀ ਕਸਟਮਰ ਤੇ ਮੁਲਾਜ਼ਮ ਸੀ ਉਸ ਸ਼ੋਰੂਮ ਦੇ ਅੰਦਰ, ਸਾਰੇ ਕੰਬ ਜਾਂਦੇ ਨੇ, ਦਹਿਲ ਜਾਂਦੇ ਨੇ ਔਰ ਇਲਾਕੇ ਦੇ ਵਿੱਚ ਸੰਨਾਟਾ ਪਸਰ ਜਾਂਦਾ ਹੈ। ਖੌਫ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਗੋਲੀ ਦੀਆਂ ਵਾਰਦਾਤਾਂ ਲਗਾਤਾਰ ਹੋਈਆਂ, ਭਾਵੇਂ ਪੁਲਿਸ ਨੇ ਟਰੇਸ ਕਰ ਲਈਆਂ। ਇਸ ਵਾਰ ਗੋਲੀ ਚੱਲੀ ਹੈ ਜ਼ਿਲ੍ਹਾ ਗੁਰਦਾਸਪੁਰ ਤੋਂ ਕਾਂਗਰਸ ਦੇ ਸੀਨੀਅਰ ਉਪ ਪ੍ਰਧਾਨ ਗੁੱਡੂ ਸੇਠ ਦੇ ਸ਼ੋਰੂਮ ਤੇ। ਬੇਸ਼ੱਕ ਅਜੇ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਗੋਲੀ ਲੱਗਣ ਤੋਂ ਬਾਅਦ ਇਸ ਤਰ੍ਹਾਂ ਦੇ ਖਦਸ਼ੇ ਜਤਾਏ ਜਾ ਰਹੇ ਨੇ ਕਿ ਇਹ ਗੋਲੀ ਜਿਹੜੀ ਹੈ ਇਹਦੇ ਪਿੱਛੇ ਕਈ ਤਰ੍ਹਾਂ ਦੇ ਜਿਹੜੇ ਨੇ ਉਹ ਮਾਇਨੇ ਕੱਢੇ ਜਾ ਰਹੇ ਨੇ ਕਿ ਆਖਰ ਗੋਲੀ ਕਿਸ ਮਨਸ਼ਾ ਨਾਲ ਚਲਾਈ ਗਈ ਹੈ, ਕਿਸੇ ਫਿਰੌਤੀ ਦੇ ਲਈ ਚਲਾਈ ਗਈ ਹੈ, ਕਿਸੇ ਨੂੰ ਡਰਾਉਣ ਦੇ ਲਈ ਚਲਾਈ ਗਈ ਹੈ ਜਾਂ ਫਿਰ ਇਹ ਸਿੱਧਾ ਸਿੱਧਾ ਹਮਲਾ ਕਿ ਗੁੱਡੂ ਸੇਠ ਦੇ ਉੱਪਰ ਸੀ। ਇਹ ਤਾਂ ਪੁਲਿਸ ਜਾਂਚ ਹੀ ਕਲੀਅਰ ਕਰੇਗੀ, ਪਰ ਫਿਲਹਾਲ ਜੋ ਆਈ ਵਿਟਨੈਸ ਸੀ, ਜੋ ਮੌਕੇ ਦੇ ਉੱਤੇ ਸੀ, ਸੋ ਉਹਨਾਂ ਦੀ ਕੰਬਦੀ ਹੋਈ ਇਹ ਆਵਾਜ਼, ਡਰੇ ਹੋਏ ਸਹਿਮੇ ਹੋਏ ਚਿਹਰੇ, ਚਿਹਰੇ ਦੇ ਉੱਡਿਆ ਹੋਇਆ ਰੰਗ ਇਹ ਸਾਫ਼ ਕਲੀਅਰ ਕਰ ਰਿਹਾ ਹੈ ਕਿ ਇਕੱਲਾ ਦੁਕਾਨਦਾਰ ਹੀ ਨਹੀਂ, ਇਕੱਲੇ ਇੱਥੋਂ ਦੇ ਕੰਮ ਕਰਨ ਵਾਲਾ ਸਟਾਫ ਹੀ ਨਹੀਂ, ਆਸ-ਪਾਸ ਦੇ ਲੋਕ ਵੀ ਡਰੇ, ਕੰਬੇ ਤੇ ਸਹਿਮੇ ਹੋਏ ਨੇ, ਕਿਉਂਕਿ ਇੱਕ ਪਾਸੇ ਤਾਂ ਨਵੇਂ ਐਸਐਸਪੀ ਨੇ ਜਿਵੇਂ ਹੀ ਜੁਆਇਨਿੰਗ ਕੀਤੀ ਸੀ ਔਰ ਉਹਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਉਹ ਹਰ ਤਰ੍ਹਾਂ ਦੇ ਜਿਹੜੇ ਵੀ ਮੁਜਰਮ ਨੇ, ਜਿਹੜੇ ਗੈਂਗਸਟਰ ਨੇ, ਉਹਨਾਂ ਨਾਲ ਨਜਿੱਠਣਾ ਜਾਣਦੇ ਨੇ, ਪਰ ਨਾਲ ਦੀ ਨਾਲ ਉਹਨਾਂ ਲਈ ਇੱਕ ਵੱਡੀ ਚੁਣੌਤੀ ਵੀ ਬਣ ਚੁੱਕੀ ਹੈ, ਕਿਉਂਕਿ ਇਸ ਵਾਰ ਜਿਹੜੀ ਗੋਲੀ ਚੱਲੀ ਹੈ ਉਹ ਗੋਲੀ ਚੱਲੀ ਹੈ ਸੀਨੀਅਰ ਉਪ ਪ੍ਰਧਾਨ ਜ਼ਿਲ੍ਹਾ ਗੁਰਦਾਸਪੁਰ ਗੁੱਡੂ ਸੇਠ ਦੇ ਸ਼ੋਰੂਮ ਦੇ ਉੱਪਰ। ਸੋ ਵੇਖਦੇ ਹਾਂ ਕਿ ਇਹਦੀ ਜਾਂਚ ਦੇ ਵਿੱਚੋਂ ਕੀ ਬਾਹਰ ਨਿਕਲਦਾ, ਕੌਣ ਜ਼ਿੰਮੇਵਾਰੀ ਲੈਂਦਾ, ਕਿਸ ਨੇ ਗੋਲੀ ਚਲਾਈ, ਕਿਉਂ ਗੋਲੀ ਚਲਾਈ, ਗੋਲੀ ਚਲਾਉਣ ਪਿੱਛੇ ਮਨਸ਼ਾ ਕੀ ਸੀ, ਕਿਸੇ ਨੇ ਫਿਰੌਤੀ ਦੀ ਗੱਲ ਰੱਖੀ ਸੀ, ਅਜੇ ਕੋਈ ਵੀ ਗੱਲ ਸਾਹਮਣੇ ਨਹੀਂ ਆਈ, ਪਰ ਪੁਲਿਸ ਦੀ ਜਾਂਚ ਬਹੁਤ ਹੀ ਜਲਦ ਸਾਹਮਣੇ ਲੈ ਆਵੇਗੀ। ਅਜੇ ਤੱਕ ਸਰਕਾਰੀ ਅਧਿਕਾਰਿਕ ਤੌਰ ਤੇ ਕਿਸੇ ਤਰ੍ਹਾਂ ਦਾ ਬਿਆਨ ਜਾਰੀ ਨਹੀਂ ਹੋਇਆ। ਇਹ ਜੋ ਕੁਝ ਵੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਘਟਨਾ ਆਈ ਵਿਟਨੈਸ ਜੋ ਕਿ ਉਸੇ ਹੀ ਜੋ ਸ਼ੋਰੂਮ ਹੈ ਗੁੱਡੂ ਸੇਠ ਦਾ, ਉੱਥੇ ਉਹ ਕੰਮ ਕਰਨ ਵਾਲਾ ਜਿਹੜਾ ਨੌਜਵਾਨ ਹੈ ਉਹਦੇ ਬਿਆਨਾਂ ਦੇ ਆਧਾਰ ਤੇ।
ਸਰ, ਇਹ ਬਿਲਕੁਲ ਆਹ ਸਾਹਮਣੇ ਸੋਫੇ ਤੇ ਬੈਠੇ ਹੋਏ ਸੀ ਤੇ ਅਚਾਨਕ ਹੀ ਗੋਲੀ ਚੱਲਣ ਦੀ ਬਹੁਤ ਜ਼ੋਰ ਨਾਲ ਆਵਾਜ਼ ਆਈ ਹੈ। ਇੱਕਦਮ ਹੀ, ਮਤਲਬ ਇਹ ਬਹੁਤ ਜ਼ਿਆਦਾ ਜ਼ੋਰ ਦਾ ਧਮਾਕਾ ਸੀ। ਆਵਾਜ਼ ਸੁਣ ਕੇ ਬਿਲਕੁਲ ਆਪਾਂ ਇੱਕਦਮ ਹੈਰਾਨ ਹੀ ਰਹਿ ਗਏ। ਸਾਹਮਣੇ ਦੇਖਿਆ ਕਿ ਸ਼ੀਸ਼ੇ ਵਿੱਚ ਕਾਫੀ ਸਾਰਾ ਪਹਿਲਾਂ ਮਗੋਰਾ ਹੈ, ਬਾਅਦ 'ਚ ਸ਼ੀਸ਼ਾ ਜਿਹੜਾ ਤੜ ਤੜ ਕਰਦਾ ਡਿੱਗ ਪਿਆ। ਕੰਕਰਾਂ ਜਿਹੜੀਆਂ ਸਾਡੇ ਇੱਥੇ ਆ ਕੇ ਬਿਲਕੁਲ ਸਾਡੇ ਮੂੰਹ ਦੇ ਉੱਤੇ ਵੱਜੀਆਂ ਤੇ ਜਲਦੀ ਨਾਲ ਭੱਜ ਕੇ ਆਪਣੇ ਆਪ ਨੂੰ ਸੇਫ ਕੀਤਾ।
ਕਿੰਨੇ ਫਾਇਰ ਹੋਏ?
ਤੇ ਜੀ ਫਾਇਰ ਤੇ ਇੱਕੋ ਹੀ ਹੋਇਆ ਜੀ, ਫਾਇਰ ਇੱਕ ਹੀ ਹੋਇਆ ਤੇ ਪਤਾ ਲੱਗਾ ਕਿ ਬਾਹਰ ਤੋਂ ਲੜਕੇ ਸੀ ਮੋਟਰਸਾਈਕਲ ਤੇ ਆਏ ਜਿਹੜੇ ਤੇ ਗੋਲੀ ਚਲਾ ਕੇ ਚਲੇ ਗਏ। ਦਹਿਸ਼ਤ ਦਾ ਮਾਹੌਲ ਹੈ ਜੀ। ਆਬਵੀਅਸਲੀ ਜਿਹੜੇ ਲੋਕੀ ਨੇ ਘਬਰਾਏ ਹੋਏ ਨੇ, ਪਤਾ ਨਹੀਂ ਲੱਗ ਰਿਹਾ ਕਿਸੇ ਨੂੰ, ਕੋਈ ਬਿਜ਼ਨਸ ਕਰਨ ਵਾਲੇ ਨੂੰ, ਹਰ ਇੱਕ ਨੂੰ ਥ੍ਰੈਟ ਕਾਲ ਆ ਰਹੀਆਂ। ਇਹ ਲਗਭਗ 6 ਵੱਜ ਕੇ ਤੇ 13 ਮਿੰਟ ਦਾ ਟਾਈਮ।